ਅੱਜ ਸਹਿਜ ਐਂਡ ਟੈਕਸੇਸ਼ਨ ਭਵਨ ਦੇ ਅੰਦਰ ਆਿਆਂਗੇ ਕਿਉਂਕਿ ਕਾਫੀ ਅਸਤੇ ਤੋਂ ਸਾਡੇ ਅਫਸਰ ਸਾਹਿਬਾਨ ਨੂੰ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀਗੀਆਂ ਕਿ ਕਾਫੀ ਸਾਰੀਆਂ ਫਾਈਲਾਂ ਚ 2 ਦਿਨ ਦਾ 3 ਦਿਨ ਦਾ 4 ਦਿਨ ਦਾ ਡਿਲੇ ਹੋ ਜਾਂਦਾ ਯਾਨੀ ਕਿ ਫਾਈਲ 2-3 3-3 ਦਿਨ ਜਿਹੜੀ ਅਫਸਰ ਦੇ ਅੰਦਰ ਪੈਂਡਿੰਗ ਪਈ ਜਾਂਦੀ ਉਹ ਕਲੀਅਰ ਨਹੀਂ ਹੁੰਦੀ ਔਰ ਉਸ ਕਰਕੇ ਕਰਾਪਸ਼ਨ ਹੋਣ ਦੇ ਚਾਂਸਸ ਜਿਹੜੇ ਨੇਗੇ ਉਹ ਵੱਧ ਜਾਂਦੇ ਨੇਗੇ ਸੋ ਇਹ ਸ਼ਿਕਾਇਤ ਬਿਲੀ ਸੀ ਅੱਜ ਚੈਕਿੰਗ ਕੀਤੀ ਹੈ ਕਿ ਕਾਫੀ ਸਾਰੇ ਰਿਕਾਰਡ ਜਿਹੜਾ ਅਸੀਂ ਕਲੈਕਟ ਕੀਤਾਗਾ ਸਾਡੇ ਕਮਿਸ਼ਨਰ ਸਾਹਿਬ ਨੇ ਰਿਕਾਰਡ ਕਬਜ਼ੇ ਚ ਲਿਆਗਾ ਉਸ ਰਿਕਾਰਡ ਨੂੰ ਦੇਖਾਂਗੇ ਜਿਹਦਾ ਵੀ ਜਿਸ ਵੀ ਅਫੀਸਰ ਦੀ ਜਿਸ ਵੀ ਕਲਰਕ ਦੀ ਅਫੀਸਰ ਦੀ ਡਿਲੇ ਹੋਊਗੀ ਤਾਂ ਉਹਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਬਾਕੀ ਸਰ ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜੇ ਇਸ ਤਰ੍ਹਾਂ ਡਿਲੇ ਕਰਦੇ ਨੇ ਤੁਹਾਡੇ ਸਰ ਦਾ ਮੈਸੇਜ ਬੜਾ ਸਪਸ਼ਟ ਆ ਕਿ ਕੋਈ ਵੀ ਫਾਈਲ ਕਿਸੇ ਵੀ ਅਫੀਸਰ ਕੋਲੇ ਜਦੋਂ ਆਉਂਦੀ ਆ ਤਾਂ ਤੁਰੰਤ ਵਿਦਰਨ 24 ਆਵਰ ਜਿਹੜਾ ਉਹਦੇ ਜਿਹੜਾ ਵੀ ਟਾਈਮ ਲਿਖਿਆਗਾ ਉਸ ਟਾਈਮ ਦੇ ਦਰਾਂ ਤੁਸੀਂ ਉੱਤੇ ਐਕਸ਼ਨ ਲਓ ਜੋ ਵੀ ਤੁਹਾਡਾ ਫੈਸਲਾ ਬਣਦਾਗਾ ਫੈਸਲਾ ਪੋਜ਼ਿਟਿਵ ਨੈਗੇਟਿਵ ਦੀ ਮੈਂ ਗੱਲ ਹੀ ਕਰਦਾ ਫੈਸਲਾ ਜਿਹੜਾ ਹੈਗਾਗਾ ਉਹਦੇ ਤੇ ਲੈਣਾ ਪੈਂਦਾ ਜੇ ਫੈਸਲਾ ਨਹੀਂ ਲੈਂਦੇ ਤਾਂ ਇਟ ਮੀਨਸ ਇਹ ਕਿਧਰੇ ਕਿਤੇ ਕ腐ਸ਼ਨ ਵੱਲ ਉਂਗਲ ਜਾਂਦੀ ਆ ਡਿਲੇ ਵੀ ਜਿਹੜੀ ਹੁੰਦੀ ਆ ਕਿਸੇ ਕੰਮ ਚ ਡਿਲੇ ਕਰਨਾ ਉਹ ਵੀ ਵੈਸੇ ਨਾਲ ਕ腐ਸ਼ਨ ਹੀ ਮੰਨੀ ਜਾਂਦੀ ਉਸ ਇਸ ਗੱਲ ਕਰਕੇ ਬਿਲਕੁਲ ਟੌਨਲਿਟੀ ਕੀਤਾ ਜਾਊਗਾ ਜਿਹੜਾ ਵੀ ਦੋਸ਼ੀ ਹੋਇਆ ਉਦੇ ਖਿਲਾਫ ਕਾਰਵਾਈ ਕੀਤੀ ਜੋ ਕਿ ਇੱਕ ਤੋਂ ਵਿਅਕਤੀ ਜਿਹੜੇ ਨੇਗੇ ਗੈਰ ਹਾਜ਼ਰ ਰਗੇ ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਾਂਗੇ ਸਰ ਸਾਬ ਹਾਈਵੇਜ਼ ਦੇ ਉੱਪਰ ਤੁਸੀਂ ਇੱਕ ਵਾਰੀ ਬਹੁਤ ਵੱਡੀ ਚੈਕਿੰਗ ਕੀਤੀ ਸੀ ਜੀ ਕਾਫੀ ਚੋਰੀ ਫੜੀ ਸੀ ਮਾਦਾ ਹੋਇਆ ਸੀ ਲੱਗਦਾ ਵੀ ਦੁਬਾਰਾ ਉਸ ਤਰ੍ਹਾਂ ਤੁਸੀਂ ਅਤਨਛੇ ਦੀ ਚੈਕਿੰਗ ਕਰੋਗੇ ਬਿਲਕੁਲ ਆਉਣ ਵਾਲੇ ਸਮੇਂ ਚ ਚੈਕਿੰਗ ਕਰਾਂਗੇ ਜੀ ਗੱਲੇ ਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਗੈਰ ਕਾਨੂੰਨੀ ਕੰਮ ਕਰਦੇ ਰਹਿੰਦੇ ਰਗੇ ਉਹਨਾਂ ਨੂੰ ਫੜਨਾ ਉਹਨਾਂ ਤੇ ਐਕਸ਼ਨ ਲੈਣਾ ਸਾਡੇ ਅਫਸਰ ਸਹਿਬਾਨ ਦਾ ਕੰਮ ਹੁੰਦਾਗਾ ਪਰ ਲੇਕਿਨ ਸਮੇਂ ਸਮੇਂ ਸਰ ਮੈਂ ਵੀ ਖੁਦ ਜਾਣਾਗਾ ਤਾਂ ਕਿ ਸਾਡੇ ਅਫਸਰਾਂ ਜਿਹੜੇ ਨੇਗੇ ਉਹ ਵੀ ਅੱਛੇ ਤਰੀਕੇ ਨਾਲ ਕੰਮ ਕਰਦੇ ਰਹਿਣ ਉਹਨਾਂ ਨੂੰ ਵੀ ਜਿਹੜਾ ਹੋਰ ਤਾਕਤ ਮੇਰੇ ਵੱਲ ਮਿਲੇ ਜਦੋਂ ਅਫਸਰ ਦੇ ਨਾਲ ਮੰਤਰੀ ਖੜਾ ਹੁੰਦਾਗਾ ਤਾਂ ਮੈਂ ਸਮਝਦਾ ਜਿਹੜਾ ਅਫਸਰ ਆ ਹੋਰ ਵੀ ਅੱਛੇ ਤਰੀਕੇ ਨਾਲ ਕੰਮ ਕਰਦੀ ਉਹਨਾਂ ਤਾਕਤ ਮਿਲਦੀ